ਸਾਡੇ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ ਦੇ ਅੱਜ ਪ੍ਰਕਾਸ਼ ਉਤਸਵ ਦੇ ਉੱਤੇ ਮੈਂ ਪੂਰੇ ਦੇਸ਼ ਵਾਸੀਆਂ ਨੂੰ, ਦੇਸ਼ਾਂ ਵਿਦੇਸ਼ਾਂ 'ਚ ਬੈਠੇ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਔਰ ਵਾਹਿਗੁਰੂ ਦੇ ਚਰਨਾਂ 'ਚ, ਬਾਬਾ ਜੀ ਦੇ ਚਰਨਾਂ 'ਚ ਇਹੀ ਬੇਨਤੀ ਆ ਕਿ ਸਾਡੇ Punjab ਨੂੰ, ਸਾਡੇ ਸ਼ਹਿਰ ਨੂੰ, ਸਾਡੇ ਦੇਸ਼ ਨੂੰ ਖੁਸ਼ਹਾਲ ਰੱਖਿਓ, ਤੰਦਰੁਸਤ ਰੱਖਿਓ ਔਰ ਇਹਨਾਂ ਨੂੰ ਬੁਰੀਆਂ ਨਜ਼ਰਾਂ ਤੋਂ ਬਚਾ ਕੇ ਔਰ ਸਾਰੇ ਲੋਕ ਤੁਹਾਡੇ ਚਰਨਾਂ ਦੇ ਵਿੱਚ ਰਹਿ ਕੇ ਹਮੇਸ਼ਾ ਸਮਾਜ ਦੀ ਸੇਵਾ ਕਰਨ ਔਰ ਇੱਕ ਦੂਜੇ ਨਾਲ ਮੁਹੱਬਤ, ਪਿਆਰ ਤੇ ਆਪਣਾ ਭਾਈਚਾਰਾ ਪੂਰੀ ਦੀ ਸਾਂਝ ਰੱਖਣ।
ਭੇਟਿਆ ਜਨ ਬਣਤ ਬਣਾਈ, RAM ਨਾਮ ਔਖਦ ਦੀਆ, ਏਕੈ ਲਿਵ ਲਾਈ ਰਾਖ ਲਈ। ਨਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਤੁਮਰੀ ਗਤ ਮਿਤ।
ਤੇ ਕੱਲ੍ਹ ਸ਼ਹੀਦੀ ਦਿਹਾੜਾ ਵੀ ਹੈ, ਕਰਤਾਰ ਸਰਾਭਾ ਜੀ ਦੇ, ਸੀਐਮ ਭਗਵੰਤ ਮਾਨ ਵੀ ਆ ਰਹੇ ਨੇ, ਕੀ ਕਹਿਣਾ ਚਾਹੋਗੇ, ਕਿਹੋ ਜਿਹਾ?
ਉਹ ਮਹਾਨ ਸਪੂਤ ਜਿਹਦੇ ਕਰਕੇ ਅੱਜ ਅਸੀਂ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ, ਛੋਟੀ ਉਮਰੇ ਉਹ ਫਾਂਸੀ ਦੇ ਫੰਦੇ ਨੂੰ ਚੁੰਮ ਕੇ ਉਹਨਾਂ ਨੇ ਗਲੇ ਲਾਇਆ ਔਰ ਦੇਸ਼ ਵਾਸਤੇ ਸ਼ਹਾਦਤ ਦਿੱਤੀ ਉਹਨਾਂ ਨੇ। ਤੇ ਅਸੀਂ ਐਸੇ ਮਹਾਨ ਸ਼ਹੀਦਾਂ ਦੀ ਬਦੌਲਤ ਹੀ ਅੱਜ ਸਾਡੇ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ ਔਰ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਔਰ ਸਾਨੂੰ ਸਾਰੇ ਦੇਸ਼ ਵਾਸੀਆਂ ਨੂੰ ਉਹਨਾਂ ਦੇ ਮੂਹਰੇ ਨਤਮਸਤਕ ਹੋ ਕੇ ਅਸੀਂ ਇਹੀ ਅਰਦਾਸ ਕਰਦੇ ਹਾਂ ਵੀ ਅਸੀਂ ਵੀ ਉਹਨਾਂ ਦੇ ਨਕਸ਼ੇ ਕਦਮ 'ਤੇ ਚੱਲੀਏ ਔਰ ਆਪਣੇ ਦੇਸ਼ ਦੀ ਹਮੇਸ਼ਾ ਸੇਵਾ ਕਰਦੇ ਰਹੀਏ। Thank you.
ਪਹੁੰਚੇ ਪ੍ਰੋਗਰਾਮ ਤੇ gurpurab ਮੌਕੇ ਲੰਗਰ ਲਗਾਇਆ ਜਾ ਕੀ?
ਅੱਜ ਲੋਕ ਸੇਵਾ ਟੈਕਸੀ ਸਟੈਂਡ ਡੀਐਮਸੀ ਦੇ ਬਾਹਰ ਜੋ ਐਂਬੂਲੈਂਸ ਸੇਵਾ ਸਰਵਿਸ ਹੈਗੀ ਹੈ, ਉਹਦੇ ਵੱਲੋਂ ਜਿਹੜਾ ਅੱਜ ਗੁਰੂ ਨਾਨਕ ਦੇਵ ਜੀ ਦੇ ਪ੍ਰਗਟ ਦਿਵਸ 'ਤੇ ਜੋ ਲੰਗਰ ਲਗਾਇਆ ਗਿਆ ਹੈ, ਉਸ ਦੇ ਵਿੱਚ ਬਤੌਰ ਅਸ਼ੋਕ ਸ਼ੁਕਲਾ ਪੱਪੀ ਜੀ ਦੇ ਬੇਟਾ ਉਹ ਪਹੁੰਚੇ ਨੇ ਅਤੇ ਉਹਨਾਂ ਦੇ ਨਾਲ ਜਿਹੜੇ ਸਮੁੱਚੀ ਜਿਹੜੀ ਇੱਥੇ ਦੀ ਟੀਮ ਹੈ, ਸਾਰੇ ਵਧਾਈ ਦੇ ਪਾਤਰ ਨੇ। ਇੱਕ ਵਾਰੀ ਫਿਰ ਅੱਜ ਸਾਰਿਆਂ ਨੂੰ ਲੋਕ ਸੇਵਾ ਟੈਕਸੀ ਸਟੈਂਡ ਵੱਲੋਂ ਸਾਰਿਆਂ ਨੂੰ ਅੱਜ ਦੇ gurpurab ਦੀ ਲੱਖ ਲੱਖ ਵਧਾਈ ਹੋਵੇ।
ਭਾਈਚਾਰਕ ਸਾਂਝ ਨੂੰ ਕੀ ਕਹਿਣਾ ਚਾਹੋਗੇ ਆਪਸੀ ਭਾਈਚਾਰਾ?
Punjab ਗੁਰੂਆਂ ਪੀਰਾਂ ਦੀ ਧਰਤੀ ਹੈ। ਇੱਥੇ ਸਾਰੇ ਜਿਹੜੇ ਹੈ ਧਰਮਾਂ ਦੇ ਲੋਕ ਸਾ ਹਰ ਧਰਮ ਦੇ ਦਿਨ ਹੈ ਉਹਨੂੰ ਰਲ ਮਿਲ ਕੇ ਮਨਾਉਂਦੇ ਨੇ। ਇਹੀ ਭਾਈਚਾਰਕ ਸਾਂਝ ਹੈ, ਇਹ ਸਾਡੀ Punjab ਦੀ ਧਰਤੀ ਨੂੰ ਇਹ ਬਖਸ਼ ਹੈ।
ਅੱਜ ਪ੍ਰਕਾਸ਼ ਉਤਸਵ ਦੇ ਉੱਤੇ ਮੈਂ ਸਾਰਿਆਂ ਨੂੰ, ਪਹਿਲਾਂ ਤਾਂ ਆਪਣੇ ਇਲਾਕਾ ਨਿਵਾਸੀਆਂ ਨੂੰ, ਸਾਰਿਆਂ ਨੂੰ, ਸਾਡੇ ਡੀਐਮਸੀ ਦੇ ਜਿੰਨੇ ਵੀ ਆ ਸਾਡੇ ਸਟੈਂਡ ਦੇ ਸਭ ਤੋਂ ਵੱਡੇ ਜਿਹੜੇ EMPLOYEES ਨੇ, ਜਿਹੜਾ ਸਾਡਾ ਸਟੈਂਡ ਆ, ਮੈਂ ਇਹਨਾਂ ਨੂੰ ਵਧਾਈ ਦਿੰਦਾ। ਔਰ ਇਹ ਬਹੁਤ ਹੀ ਅੱਛਾ ਉਪਰਾਲਾ ਹੈ। ਅੱਜ ਗੁਰੂ ਸਾਹਿਬ ਦੇ ਪ੍ਰਕਾਸ਼ ਦਿਵਸ ਦੇ ਉੱਤੇ ਵੀ ਇਹ ਕਰਦੇ ਆ, ਲੇਕਿਨ ਅੱਗੋਂ ਪਿੱਛੋਂ ਵੀ ਇਹ ਬਹੁਤ ਜ਼ਿਆਦਾ ਜਿਹੜੇ ਨੇ ਸੋਸ਼ਲ ਵਰਕ ਜਿਹੜੇ ਨੇ ਇਹ ਲੰਗਰਾਂ ਦੇ ਨਾਲ ਨਾਲ ਉਹ ਵੀ ਕਰ ਰਹੇ ਨੇ। ਇਸ ਕਰਕੇ ਇਹਨਾਂ ਦਾ ਜਿਹੜਾ ਹੈਗਾ ਸਾਡੀ ਪਾਰਟੀ ਵੱਲੋਂ ਔਰ ਸਾਰਿਆਂ ਵੱਲੋਂ ਬਹੁਤ ਵੱਡਾ ਸਨਮਾਨ ਹੈ। ਔਰ ਮੈਂ ਕਹਿੰਦਾ ਸਾਡਾ ਗੁਰੂ ਸਾਹਿਬ ਇਸੇ ਤਰ੍ਹਾਂ ਇਹਨਾਂ ਉੱਤੇ ਕਿਰਪਾ ਦ੍ਰਿਸ਼ਟੀ ਬਣਾਈ ਰੱਖਣ, ਤਾਂ ਜੋ ਇਹ ਇਸੇ ਤਰ੍ਹਾਂ ਵੱਧ ਚੜ੍ਹ ਕੇ ਧਾਰਮਿਕ, ਸਾਡੇ ਰਾਜਨੀਤਿਕ ਅਤੇ ਸਮਾਜਿਕ ਕੰਮਾਂ ਦੇ ਵਿੱਚ ਹਿੱਸਾ ਲੈਂਦੇ ਰਹਿਣ। ਪਰਮਾਤਮਾ ਇਹਨਾਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ।
ਅਸੀਂ ਸਾਰੇ Ludhiana ਵਾਸੀਆਂ ਦਾ ਧੰਨਵਾਦ ਕਰਦੇ ਹਾਂ, ਜਿਹੜੇ ਕਿ ਜਿੰਨੇ ਵੀ ਐਂਬੂਲੈਂਸ ਆਪਰੇਟਰ ਸਾਡੇ ਕੋਲ ਅੱਜ ਪਹੁੰਚੇ ਆ, ਅਸੀਂ ਉਹਨਾਂ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ। ਬਸ ਇਹੀ ਕਹਿ ਸਕਦੇ ਹਾਂ।
ਇਹ ਅ, ਕੀ ਕਿਹੜੇ ਕਿਹੜੇ ਲੰਗਰ ਲਗਾਏ ਗਏ ਤੇ ਕੀ ਕੀ ਅਖੰਡ ਪਾਠ ਸਾਹਿਬ ਰਖਾਇਆ ਗਿਆ ਜੀ, ਕੀ ਕੀ ਪ੍ਰੋਗਰਾਮ ਕਰਾਇਆ ਗਿਆ?
ਅਸੀਂ ਜੀ ਗੁਰੂ ਮਹਾਰਾਜ ਦਾ ਅਖੰਡ ਪਾਠ ਰਖਾ, ਲੱਡੂਆਂ ਦਾ ਤੇ ਕੁਲਚੇ ਛੋਲਿਆਂ ਦਾ ਲੰਗਰ ਲਗਾਇਆ ਜੀ ਅੱਜ।
ਕੌਣ ਕੌਣ ਚੀਫ ਗੈਸਟ, ਕੌਣ ਕੌਣ ਰਹੇ ਉਰੇ?
ਚੀਫ ਗੈਸਟ ਜੀ ਆਪਣੇ ਅਸ਼ਵਨੀ ਸੋਤਾ ਜੀ ਆ ਜੀ ਤੇ ਪੱਪੀ ਸ਼ਾਹਪੁਰੀ ਹੈ ਜੀ।
ਹਰ ਮੌਕੇ ਤੇ ਪ੍ਰੋਗਰਾਮ ਕਰਵਾਉਂਦੇ ਹੋ ਤੁਸੀਂ?
ਹਾਂਜੀ।
ਹਰ ਤਿਉਹਾਰ ਮਨਾਉਂਦੇ ਹੋ?
ਹਾਂਜੀ।
ਕੀ ਕਹਿਣਾ ਚਾਹੋਗੇ?
ਨਹੀਂ, ਸਾਰੇ ਭਰਾ ਜਿੱਦਾਂ ਸਾਡੇ ਹੁਣ ਐਂਬੂਲੈਂਸ ਆਪਰੇਟਰ ਹੋ ਗਏ, ਹੋਰ ਜਿੰਨੇ ਵੀ Punjab ਦੇ Ludhiana ਏ ਦੇ ਆਪਣੇ ਸਹਿਯੋਗ ਕਰਦੇ ਸਾਡੇ ਨਾਲ, ਉਹਨਾਂ ਸਾਰਿਆਂ ਦਾ ਧੰਨਵਾਦ ਜੀ।